ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 10:30 ਤੋਂ ਉੱਪਰ ਹੋ ਗਿਆ, 10:45 ਹੋ ਗਏ ਨੇ। ਆਪਾਂ ਨੇ ਕੱਪੜੇ ਧੋ ਲਏ, ਮਾਤਾ ਗੋਲੇ ਲੱਗ ਗਈ ਆ ਕਰਨ ਤੇ ਸੁਖਮਨ ਨੇ ਧਰ ਰੱਖੀ ਹੈ ਜੀ ਚਾਹ। ਮੇਰੇ ਮਸ਼ੀਨ 'ਚ ਕੱਪੜੇ ਸੁਕਾਉਣ ਵਾਲੇ 'ਚ ਗੇੜਾ ਲੱਗਿਆ ਹੋਇਆਗਾ। ਆਪਾਂ ਲਿਆਉਣੇ ਆ ਜੀ ਕੱਪੜੇ ਕੱਢ ਕੇ ਤੇ ਵਿਆਹ ਹੈਗਾ, ਰੇੜੂਆ ਲੱਗ ਰਿਹਾ ਵਿਆਹ ਵਾਲਿਆਂ ਦੇ। ਸਰਦਾਰ ਜੀ ਗਏ ਹੋਏ ਨੇ ਵਿਆਹ ਵਾਲਿਆਂ ਦੇ ਤੇ ਕੰਮ ਹੈ। ਘੁੱਗੀਆਂ ਉੱਡ ਗਈਆਂ ਤੇ ਮਸ਼ੀਨ ਵਾਲੇ ਚ ਆ ਕੇ ਬਹਿ ਜਾਂਦੇ ਨੇ ਘੁੱਗੀਆਂ। ਤੇ ਘਰਾਂ ਦੇ ਨੇੜੇ ਵਿਆਹ ਹੈਗਾ, ਰੇੜੂਆ ਲੱਗਿਆ ਪਿਆਗਾ। ਤੇ ਆਪਾਂ ਕੱਢਦੇ ਹਾਂ ਜੀ ਮਸ਼ੀਨ ਚੋਂ ਕੱਪੜੇ। ਲੋ ਜੀ, ਕੱਪੜੇ ਸੁੱਕਣੇ ਪਾ ਰਹੇ ਹਾਂ। ਅੱਜ ਠੰਡ ਆ, ਧੁੱਪ ਜੀ ਘੱਟ ਆ, ਤਾਂ ਉੱਪਰ ਪਾਉਣੇ ਆ। ਤਾਰ ਨੂੰ ਸਾਹ ਆ ਗਈ। ਦੁਬਾਰੇ ਕੋਟੀਆਂ ਪਾਉਣ ਲੱਗ ਗਿਆ। ਨੇ ਗੁਰਮਨ ਨੇ ਬਣਾ ਲਈ ਚਾਹ ਕੰਡੇ ਜਿਹੀ ਵਾਲੀ ਤੇ ਪੀ ਕੇ ਲੱਗਦੇ ਆ ਕੰਮ। ਪੀੜ੍ਹੀਆਂ ਦਾ ਸੂਟ ਤਿਆਰ ਕਰਨੇ। ਸਾਨੂੰ ਨਾ ਕੱਲ੍ਹ ਕੋਈ ਭੈਣ ਆਈ ਸੀ ਸਾਡੇ ਤੇ ਉਧਰੋਂ ਅਸੀਂ ਪੀੜ੍ਹੀਆਂ ਕਰਾ ਲਈਆਂ, ਉਧਰੋਂ ਸਾਡੇ ਮਿਸਤਰੀ ਲੱਗ ਗਿਆ, ਸਾਥੋਂ ਪੀੜ੍ਹੀਆਂ ਬੁਣੀਆਂ ਨਹੀਂ ਗਈਆਂ ਤੇ ਕਹਿੰਦੀ ਪੀੜ੍ਹੀਆਂ ਕਰਾ ਕੇ ਰੱਖੀਆਂ ਮਾੜੀਆਂ ਹੁੰਦੀਆਂ ਨੇ, ਪਰ ਸਾਨੂੰ ਨਹੀਂ ਪਤਾ ਮਾੜਾ ਤਾਂ ਕੀ ਹੋਊਗਾ ਜੋ ਟਾਈਮ ਹੀ ਨਹੀਂ ਲੱਗਿਆ ਹਨਾ। ਤੇ ਆਪਾਂ ਪੀੜ੍ਹੀਆਂ ਦੇ ਤੇ ਮੰਜਿਆਂ ਦਾ ਸੂਤ ਤਿਆਰ ਕਰ ਦਿਆਂਗੇ। ਪਹਿਲਾਂ ਇਹਦੇ ਗੋਲੇ ਕਰੇ ਹੋਏ ਸੀ, ਸਾਨੂੰ ਐਂ ਸੀ ਅਸੀਂ ਵੀ ਦਰੀਆਂ ਬਣਾ ਲਾਂਗੇ। ਬੀਬੀ ਕਹਿੰਦੀ ਦਰੀਆਂ ਇੰਨੀਆਂ ਪਈਆਂ ਨੇਗੀਆਂ, ਕੀ ਕਰਨੀਆਂ ਨੇ? ਕਹਿੰਦੀ ਆਪਾਂ ਮੰਜਿਆਂ ਦਾ ਸੂਤ ਬਣਾ ਲੈਣੇ ਆ। ਪਹਿਲਾਂ ਗੋਲਿਆਂ ਤੋਂ ਲੱਸੇ ਕਰੇ, ਲੱਸਿਆਂ ਤੋਂ ਹੁਣ ਫੇਰ ਗੋਲੇ ਕਰਦੇ ਆ, ਫੇਰ ਦੂਹਰੇ ਕਰਾਂਗੇ, ਚੌਰੇ ਕਰਾਂਗੇ, ਫੇਰ ਵੱਟ ਦੇਵਾਂਗੇ, ਫੇਰ ਦੂਹਰਾ ਵੱਟ ਦੇਵਾਂਗੇ, ਫੇਰ ਤੀਹਰਾ ਵੱਟ ਦੇਵਾਂਗੇ। ਐਂ ਹਨਾ, ਅੱਗੇ ਬੁੜੀਆਂ ਮੱਥਾ ਮਾਰਦੀਆਂ ਹੁੰਦੀਆਂ ਤੇ ਸਾਰੇ ਰਲ ਮਿਲ ਕੇ ਗੋਲੇ ਕਰਾਂਗੇ। ਸੋ ਗੁਰਮਨ ਨੇ ਕੱਲ੍ਹ ਵੀ ਕਰਾਏ ਸੀ। ਕੱਲ੍ਹ ਮੇਰਾ ਮੀਂਹ ਨੇ, ਹੁਣ ਤੁਸੀਂ ਵੀਡੀਓ ਦੇਖ ਹੀ ਚੁੱਕੇ ਹੋ, ਮੀਂਹ ਤੇ ਗੜਿਆਂ ਨੇ ਕੰਮ ਵਧਾ ਤਾ ਸਫਾਈਆਂ ਦਾ। ਕੱਲ੍ਹ ਮੈਥੋਂ ਸਾਰਾ ਦਿਨ ਸਫਾਈਆਂ ਦਾ ਹੀ ਨਹੀਂ ਠੀਕ ਹੋਇਆ ਹੈਗਾ ਹਨਾ। ਤੇ ਜਿੰਨਾ ਕੁ ਟਾਈਮ ਮੈਥੋਂ ਲੱਗਿਆ ਗਿਆ ਮੈਂ ਲੱਗ ਜੂਗੀ ਨਾਲ ਲੱਸੇ ਲੁੱਸੇ ਗੋਲਿਆਂ ਦੇ ਗੋਲੇ ਕਰਾਉਣ। ਤੇ ਚਾਹ ਪੀਂਦੇ ਹਾਂ ਹੁਣ ਆਪਾਂ।
ਬਣਾਉਣਗੇ ਸਬਜ਼ੀ, ਸਬਜ਼ੀ ਬਣਾਵਾਂਗੇ ਆਪਾਂ ਚੱਪਣ ਕੱਦੂ। ਅਸੀਂ ਤਾਂ ਇਹਨੂੰ ਚੱਪਣ ਕੱਦੂ ਹੀ ਬੋਲਦੇ ਆ, ਛੋਟੇ ਕੱਦੂ ਨੇ। ਤੁਸੀਂ ਦੱਸਿਓ ਵੀ ਤੁਸੀਂ ਕੀ ਬੋਲਦੇ ਹੋਗੇ। ਤੇ
ਅਜਾਹ ਨੇ।
ਹਾਂ, ਕਿਉਂ ਵਧੀਆ ਨਹੀਂ ਲੱਗਦੇ?
ਨਾ, ਠੀਕ ਨੇ।
ਜਾ ਨਹੀਂ ਕਹਿੰਦੀ।
ਪੇਠਾ ਬਣਾਇਓ ਮੈਂ ਕਿਸੇ ਦਿਨ।
ਹੁਣ ਤਾਂ ਸ਼ੁਰੂ ਹੋ ਗਿਆ ਕੰਮ, ਸਾਰੀ ਗਰਮੀ ਇਹਨਾਂ ਤੋਂ ਖਹਿੜਾ ਨਹੀਂ ਸੁੱਟਣਾ। ਕੱਦੂ, ਤੋਰੀਆਂ, ਭਿੰਡੀਆਂ।
ਮੰਮੀ, ਪੇਠਾ ਬਣਾਇਓ।
ਹੈ।
ਇਹ ਤੋਂ ਪਹਿਲਾਂ ਹਰੇ ਵਾਈ ਤੋਂ ਸੁੱਟ।
ਹਾਂ।
ਸਿਆਲ ਚ ਹਰੇ ਵਾਈ ਖਾਈ ਜਾਂਦੇ ਕੱਖ।
ਹਾਂ, ਸਿਆਲ 'ਚ ਹੋ ਜਾਂਦੇ ਨੇਗੇ ਸਾਗ, ਮੇਥੇ, ਮੇਥੀ, ਪਾਲਕ, ਇਹੋ ਜਿਹਾ ਕੁਛ ਹੋ ਜਾਂਦਾ। ਕੱਲ੍ਹ ਸਾਡਾ ਪਨੀਰ ਬਹੁਤ ਵਧੀਆ ਬਣਿਆ ਸੀ, ਪਾਲਕ ਪਨੀਰ। ਗੜਿਆਂ ਨੇ ਖਰਾਬ ਕਰਤਾ, ਪਾਲਕ ਤਾਂ ਵਾਧੂ ਖੜਾ ਸੀ। ਮੀਂਹ ਪੈਣ ਤੋਂ ਬਾਅਦ ਹੁਣ ਕੋਟੀਆਂ ਸਾਰਾ ਦਿਨ ਨਹੀਂ ਲਹਿੰਦੀਆਂ ਹੈਗੀਆਂ, ਇੰਨੀ ਠੰਡ ਹੋ ਗਈ ਗੜਿਆਂ ਨਾਲ ਸਾਡੇ। ਬਹੁਤ ਸਾਰੇ ਏਰੀਏ 'ਚ ਪਏ ਵੀ ਨਹੀਂ, ਸਾਡੇ ਤਾਂ ਵਾਧੂ ਪਏ ਨੇ, ਚਿੱਟੀ ਧਰਤੀ ਹੋ ਗਈ। ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਤੀ ਇਹ ਕੁਛ, ਇੰਨੇ ਗੜੇ ਹੁੰਦੇ। ਇੱਕ ਅੱਧਾ ਗੜਾ ਤਾਂ ਪਾਇਆ ਜਾਣਾ ਤੀ, ਇੰਨੇ ਗੜੇ ਨਹੀਂ ਤੀ ਦੇਖੇ। ਸੁਖਮਨ ਨੇ ਮੈਨੂੰ ਕੌਲਾ ਲਿਆ ਦੇ ਇੱਕ ਨੇ ਤਿੰਨ ਚਾਰ ਗੰਢੇ, ਇੱਕ ਗੰਢਾ ਲਸਣ ਦਾ। ਮੈਂ ਹੁਣ ਸਾਰੀ ਸਬਜ਼ੀ ਕੱਟ ਕੇ ਹੀ ਉੱਠੂੰ ਪੁੱਤ।
ਟਮਾਟਰ, ਅਦਰਕ।
ਅਦਰਕ ਲਿਆ ਰਹੀ ਨੇ, ਟਮਾਟਰ ਤਾਂ ਇੱਕਾ ਖਰਾਬ ਜਾ, ਰਹਿਣ ਦਾਂਗੇ।
ਕੱਲ ਦਿੰਦਾ ਤੂੰ ਭਾਈ।
ਬੀਬੀ ਦੇ ਹਜੇ ਗੋਲੇ ਨਿਬੜੇ, ਕੁਛ ਮੈਂ ਕਰਾਤੀ ਸੀ, ਹੁਣ ਮੇਰਾ ਕੰਮਾਂ ਟਾਈਮ ਹੋ ਗਿਆ, ਚਾਹ ਕੀਤੀ ਆ, ਪਿਆਈ ਆ ਸਾਰਿਆਂ ਨੂੰ। ਸੁਖਮਨ ਹੋਰਿਆਂ ਨੇ ਆਪਣੇ ਦਾਦਾ ਜੀ ਤੋਰਿਆਗਾ ਖਾਣ ਪੀਣ ਨੂੰ ਸਮਾਨ ਲੈਣ, ਪਤਾ ਨਹੀਂ ਕੀ ਆਊਗਾ ਖਾਣ ਨੂੰ ਹਜੇ। ਕਹਿੰਦੀ ਭੁੱਖ ਲੱਗੀ ਪਈ ਸਾਨੂੰ ਤਾਂ, ਪਹਿਲੇ ਰੋਟੀ ਤਾਂ ਚੰਗੀ ਨਹੀਂ ਲੱਗਦੀ। ਭਾਈ ਮੰਗਾ ਲਓ। ਇਹਨਾਂ ਦੇ ਡੈਡੀ ਵਿਆਹ 'ਚ ਨੇ, ਆ ਕੇ ਉਹ ਕਹਿ ਦਿੰਦੇ ਮੈਂ ਆਹ ਚੀਜ਼ ਖਾਇਆ ਆ, ਫਿਰ ਇਹਨਾਂ ਨੂੰ ਐ ਹੋ ਜਾਂਦੀ ਆ ਵੀ ਸਾਡੇ ਡੈਡੀ ਤਾਂ ਖਾਇਆ ਹੀ, ਹੁਣ ਪਾਪਾ ਜੀ ਤੋਰੇ ਹੋਏ ਨੇ ਢੱਡਰੀ, ਪਤਾ ਨਹੀਂ ਕੀ ਲਿਆ ਕੇ ਦੇਣਗੇ ਖਾਣ ਨੂੰ। ਕੁੱਲ ਚੀਜ਼ ਮਿਲਦੀ ਹੈ ਸਾਡੇ ਉਰੇ। ਤੇ ਹੈਂ?
ਕੁੱਲ ਚੀਜ਼ ਨਹੀਂ ਮਿਲਦੀ ਆਪਣੀ।
ਨਹੀਂ, ਢੱਡਰੀ ਕਹਿਣੀ ਆ ਖਾਣ ਵਾਸਤੇ।
ਕੁੱਲ ਚੀਜ਼ ਆਪਣੇ ਤਾਂ ਕੁਝ ਵੀ ਨਹੀਂ ਮਿਲਦਾ।
ਆਪਣੇ ਨਹੀਂ, ਢੱਡਰੀ ਨੇੜੇ ਹੀ ਆ ਆਪਣਾ, 2 ਕਿਲੋਮੀਟਰ ਹੈ, ਉੱਥੋਂ ਆ ਜਾਂਦੀ ਚੀਜ਼, ਆਉਣ ਜਾਣ ਹੀ ਲੱਗਦਾ। ਹੁਣ ਇਹ ਇੱਧਰ ਬਾਹਰ ਕੰਨੀ ਝਾਕਦੀਆਂ ਨੇ, ਗਾਹਾਂ ਮੋਟਰਸਾਈਕਲ ਗਾਹਾਂ ਲੰਘੂ, ਝਾਕਣਗੀਆਂ ਬਾਹਰ ਕੰਨੀ ਵੀ ਪਾਪਾ ਜੀ ਆ ਗਏ। ਤਿੰਨ ਚਾਰ ਕੁ ਰਹਿ ਗਏ ਲੱਸੇ ਜੀ ਹਨਾ।
ਬਥੇਰੇ ਪਏ ਨੇ।
ਫਿਰ ਅੱਠ ਲੜੇ ਹੋਣਗੇ, ਫਿਰ ਵੱਟ ਦਿੱਤਾ ਜਾਊ ਕਹਿਰਾ, ਫਿਰ ਦੂਰਾ। ਅੱਗੇ ਤਾਂ ਊਂ ਧਾਨੀ ਦੀਆਂ ਬੁੜੀਆਂ ਹਨਾ, ਸਾਰਾ ਦਿਨ ਬਾਹਾਂ ਮਾਰੀ ਜਾਂਦੀਆਂ ਤੀਆਂ।
ਦੁਖਦਾ ਵੀ ਕੁਛ ਨਹੀਂ ਸੀ।
ਹਾਂ, ਬਿਮਾਰੀਆਂ ਵੀ ਘੱਟ ਲੱਗਦੀਆਂ ਸੀ।
ਉਹ ਪਏ ਨੇ ਮੰਮੀ ਗੰਢੇ।
ਹਾਂ, ਮਗਰ ਲਿਆ ਕੇ ਧਰ।
ਲਸਣ ਕਿੱਥੇ ਆ?
ਲਸਣ ਉਰਲਾ ਬਾਹਰਲੇ ਚ ਪਤੀਲੇ ਚ ਪਿਆ, ਸਿਲਵਰ ਦੇ ਚ।
ਖੋਲ ਕੇ ਪਤੀਲਾ ਪਏ।
ਕੱਖ ਕੰਡਾ ਪਾਇਆ ਪਿਆ ਸਾਡਾ, ਹਜੇ ਮੱਝਾਂ ਨੂੰ ਸੁਨੇਹਾ ਗਾ, ਸਬਜ਼ੀ ਬਣਾ ਕੇ ਬੰਨਾਂਗੇ ਮੱਝਾਂ, ਹੁਣ ਬਸ ਬਣਾਈ ਦੇਊਂਗੀ। ਤੇ ਸਰਦਾਰ ਜੀ ਤਾਂ ਹੁਣ 26 ਤਰੀਕ ਤੱਕ ਵਿਆਹ 'ਚ ਹੀ ਰਹਿਣਗੇ, 27 ਤਰੀਕ ਤੱਕ, 26 ਤੱਕ। ਮੁੰਡੇ ਦਾ ਵਿਆਹ ਹੈ ਸਾਡੇ ਇੱਥੇ। ਕੜਾਹੀ ਚੜ੍ਹ ਚੁੱਕੀ ਆ ਜੀ। ਧੰਨਵਾਦ ਭਾਈ ਸਮਾਨ ਲਿਆਉਣ ਕੇ ਲਈ। ਹਰੀਆਂ ਮਿਰਚਾਂ ਜਿਹੀਆਂ ਵਿੱਚ ਹੀ ਚੀਰ ਲਾਣੀਆਂ ਹਨਾ ਤਿੰਨ ਚਾਰ। ਊਂ ਤੇ ਸਾਰੇ ਬਾਹਲੇ ਤਾਂ ਨਹੀਂ ਹੋਣੇ, ਸੁੱਕੀ ਬਣੂ ਸਬਜ਼ੀ ਊਂ ਤਾਂ ਹਨਾ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂ, ਸਬਜ਼ੀ ਕੱਟ ਲਈਏ। ਜੀ ਆਪਾਂ ਨੇ ਸਬਜ਼ੀ ਬਣਾਉਣੀ ਸ਼ੁਰੂ ਕਰ ਲਈ ਤੇ ਮੈਨੂੰ ਪਤਾ ਨਹੀਂ ਲੱਗਿਆ, ਕੈਮਰਾ ਔਨ ਨਹੀਂ ਹੋਇਆ ਮੈਥੋਂ, ਮੈਂ ਆਪਦੇ ਜਾਣੇ ਤਾਂ ਮੈਂ ਕੈਮਰਾ ਲਾ ਲਿਆ ਸੀ। ਆਪਾਂ ਲਸਣ, ਅਦਰਕ, ਪਿਆਜ਼, ਹਰੀ ਮਿਰਚ ਤੇ ਸਵਾਦ ਅਨੁਸਾਰ ਨੂਣ ਮਿਰਚ ਇਹਦੇ ਵਿੱਚ ਆਪਾਂ ਪਾ ਲਿਆ ਗਾ। ਆਪਾਂ ਇਹਨੂੰ ਪਕਾਵਾਂਗੇ ਤੇ ਪਾਣੀ ਨਹੀਂ ਪੈਂਦਾ ਇਹ 'ਚ, ਕਿਉਂਕਿ ਇਹ ਨਾ ਕੱਚੇ ਨੇਗੇ ਚੱਪਣ ਕੱਦੂ, ਤੇ ਇਹ ਤਾਂ ਬਸ ਸੇਕ ਨਾਲ ਹੀ ਬਣ ਜਾਣਗੇ ਥੋੜ੍ਹੇ ਜਿਹੇ ਨਾਲ ਹੀ। ਤੇ ਅਸੀਂ ਤਾਂ ਇਹਨਾਂ ਨੂੰ ਚੱਪਣ ਕੱਦੂ ਬੋਲਦੇ ਹਾਂ, ਤੁਸੀਂ ਕੀ ਬੋਲਦੇ ਹੋ ਕਮੈਂਟਾਂ ਦੇ ਵਿੱਚ ਦੱਸਿਓ। ਆਪੋ ਆਪਦੇ ਏਰੀਆ ਦਾ ਹਿਸਾਬ ਹੁੰਦਾ ਬੋਲੀ ਦਾ ਹਨਾ। ਜਿਹੜਾ ਟਾਈਮ ਆ ਹੁਣ 2:45 ਦਾ ਹੋ ਗਿਆ। ਸਾਡੇ ਤਾਂ ਧਨੀਆ, ਮੇਥੇ, ਮੇਥੀ, ਪਾਲਕ ਸਾਰਾ ਕੁਛ ਹੀ ਬਾੜੀ ਦਾ ਨਾਸ ਮਾਰ ਦਿੱਤਾ ਗੜਿਆਂ ਨੇ, ਤੇ ਦੀਂਹਦਾ ਹੀ ਨਹੀਂ ਸਾਰਾ ਕੁਛ, ਗੜੇ ਹੀ ਗੜੇ ਪਏ ਸੀ, ਚਿੱਟੀ ਧਰਤੀ ਹੋ ਗਈ ਸੀ। ਵਾਹਿਗੁਰੂ, ਸਾਹ ਚੜ੍ਹ ਗਈ। ਪਤਾ ਨਹੀਂ ਕੋਈ ਗਾ ਦਿੰਦਾ ਆਈਆਂ। ਲੋ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਆਪਣੇ ਕੱਦੂ ਫਾੜੀਆਂ। ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਪਾਉਂਦੇ, ਪਾਣੀ ਤਾਂ ਕੱਦੂ ਆਪ ਹੀ ਵਾਧੂ ਛੱਡ ਦੂ। ਪਹਿਲਾਂ ਮੈਂ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਸਫਾਈ ਨਾਲ ਧੋ ਲਏ ਸੀਗੇ ਕੱਦੂ। ਕਿਉਂ ਹੱਲੀ ਜਾਂਦੀ ਐ? ਇਹ ਤਾਂ ਮੇਰੇ ਕੰਮ ਆ, ਤੜਕੇ ਦਾ ਨਹੀਂ ਹੱਲੀ ਜਾਂਦੀ। ਤੇ ਇਸ ਤਰ੍ਹਾਂ ਬਣਾ ਲਾਂਗੇ। ਆਹ ਜਿਹੜਾ ਭਾਈ ਧਨੀਆ ਦੇ ਕੇ ਗਿਆ ਵੀ ਐਂ ਲੱਗਦਾ ਜਿਵੇਂ ਗੜਿਆਂ ਦਾ ਭੰਨਿਆ ਹੁੰਦਾ ਗਾ। ਸਾਡਾ ਤਾਂ ਇਦੋਂ ਵੀ ਬੁਰਾ ਹਾਲ ਹੋਊਗਾ ਕਿਉਂਕਿ ਸਾਡੇ ਵੱਧ ਗੜੇ ਸੀ। ਲੋ ਜੀ, ਆਪਾਂ ਇਹਨੂੰ ਹਿਲਾ ਲੈਣੇ ਆ। ਹੁਣ ਇੱਕ ਹੱਥ ਨਾਲ ਮੈਥੋਂ ਹਲਦਾ ਨਹੀਂ ਤੇ ਮੈਂ ਮੋਬਾਈਲ ਧਰ ਕੇ ਕੈਮਰਾ ਫੇਰ ਤੇ ਇਹਨੂੰ ਚੰਗੀ ਤਰ੍ਹਾਂ ਇੱਕ ਹੱਥ ਨਾਲ ਡੰਡੀ ਫੜੂੰਗੀ ਇਸ ਤਰ੍ਹਾਂ ਤੇ ਇੱਕ ਹੱਥ ਨਾਲ ਇਹਨੂੰ ਹਿਲਾਉਂਗੀ। ਆਪਾਂ ਸੇਕ ਵੀ ਘੱਟ ਕਰ ਲੈਣੇ ਆ, ਘੱਟ ਅੱਗ ਤੇ ਪੱਕੂਗੀ ਇਹ ਸਬਜ਼ੀ। 1000 ਤੇ ਕਰ ਲਿਆ ਆਪਾਂ, 2200 ਤੇ ਕਰਨਾ, ਕਿਉਂਕਿ ਮਸਾਲਾ ਫਿਰ ਛੇਤੀ ਭੁੱਜ ਜਾਂਦਾ ਹਨਾ, ਫਿਰ ਮਿਲ ਜਾਂਦਾ। ਬੱਚੇ ਇੰਨੇ ਚਲਾਕ ਨੇ ਗੇ। ਊਈਂ ਗਾਹ ਪਾ ਰੱਖਦੇ ਨੇ ਦਾਦੀਆਂ ਦਾ।
ਅੱਛਾ, ਸਿੱਟ ਕੇ ਗਈ ਆ ਗੋਲੇ ਇੱਕ ਦੋ।
ਨਾ, ਸਾਰੇ ਪਾ ਦਿੱਤੇ।
ਹੱਦੋਂ ਬਣਾਈ ਫਿਰਦੀ ਐ ਬਾਲ। ਆਪਣੀ ਖੇਲ ਨਾ ਆਪਾਂ ਉੱਚੀ ਕਰਾ ਲਈ, ਅੱਗੇ ਪਾਣੀ ਘੱਟ ਨਿਕਲਦਾ ਤੇ ਮਾਂਜੇ ਨਾਲ ਕੱਢਣਾ ਪੈਂਦਾ ਸੀ, ਹੁਣ ਆਪੇ ਹੀ ਨਿਕਲ ਆਉਂਦਾ। ਮਾਸੀ ਤਾਂ ਬੋਲੀ ਜਾਂਦੀ ਆ ਘਰੇ, ਆਪਣਾ ਵੀ ਅੱਜ ਹੈ ਨਹੀਂ ਹਨਾ। ਜਾਂ ਹੁਣ ਆਈ ਹੋਣੀ। ਹਾਂ, ਤਾਂ ਹੀ ਰੈਂਬੋ ਲੱਤਾਂ ਫੜਦਾ, ਪੈਰੀ ਹੱਥ ਲਾਉਣਾ ਜਦੋਂ ਆਉਂਦੇ ਨੇ।
ਰੈਂਬੋ।
ਅੱਜ ਉਹ ਦਿਸੀ ਨਹੀਂ ਜਦੋਂ ਮੈਂ ਕੋਠੇ ਤੇ ਕੱਪੜੇ ਪਾਉਣ ਗਈ ਸੀ, ਨਹੀਂ ਸੀ ਘਰੇ। ਸੀਰੀ ਦੀ ਇਹਨਾਂ ਦਾ ਕੱਲਾ ਘਰੇ।
ਵਿਆਹ ਵਿਆਹ ਲਿਆਂਦੀ ਗਈ।
ਭਾਂਡੇ ਥੋੜੀ। ਰੱਜ ਲੀਆਂ।
ਤੁਸੀਂ?
ਹਾਂ, ਅਸੀਂ ਤਾਂ ਰੱਜ ਲਈਆਂ। ਅਸੀਂ ਕਹਿਣਾ, ਐ ਕਹਿਣਾ, ਹਾਏ ਭੁੱਖ ਲੱਗੀ ਆ, ਹਾਏ ਭੁੱਖ ਲੱਗੀ ਆ।
ਜੇ ਅਸੀਂ ਖਾਧਾ ਸੀ, ਤੁਹਾਨੂੰ ਵੀ ਖਵਾਈ ਦਿੱਤਾ।
ਹਾਂ, ਇਹ ਹੈਗਾ ਤੁਹਾਡੇ ਪੱਜ ਨੂੰ ਬੱਚਿਆਂ ਦਾ ਪੱਜ ਸਾਰਾ ਰਾਜੂ ਤਾਂ ਨਹੀਂ ਕਿਹਾ ਕਿਸੇ ਨੇ। ਲੋ ਜੀ, ਆਪਣੇ ਗੋਲੇ ਤਕਰੀਬਨ ਹੋ ਗਏ ਨੇ, ਦੂਰੇ ਰਹਿ ਗਏ ਨੇਗੇ, ਕਹਿ ਰਹੇ ਹੋ ਗਏ ਨੇ। ਮੈਂ ਬੰਨ੍ਹਿਆ ਵਾਂ ਮੱਝਾਂ। ਹੋਊਗਾ ਵੀ ਹਨਾ, 8 ਕਿਲੋ ਤਾਂ ਹੋਊ ਹਨਾ। ਕਹੇ ਹੋਣਾ
9 ਕਿਲੋ ਦੀ।
9 ਕਿਲੋ ਤੇ ਮੈਂ ਤਾਂ ਭੁੱਲ ਗਈ ਵੀ ਕਿੰਨੇ ਕਿਲੋ ਤੇ। ਚਲੋ ਜੀ, ਆਪਾਂ ਬੰਨ੍ਹ ਕੇ ਆਉਣੇ ਹੁਣ ਮੱਝਾਂ, ਮੱਝਾਂ ਬੰਨ੍ਹ ਕੇ ਗੋਲੇ ਦੂਰੇ ਸਾਰੇ ਕਰ ਲਾਂਗੇ ਆਪਾਂ ਹੋਰ। ਆਹ ਤੈਨੂੰ ਹੀ ਬੰਨ੍ਹਾਂ ਪਹਿਲਾਂ, ਨਹੀਂ ਤੈਨੂੰ ਮਾਰਦੀਆਂ ਨੇ ਸਾਰੀਆਂ, ਬਾਹਲੀਆਂ ਖਰਾਬ ਨੇ। ਤੈਨੂੰ ਮਾਰਦੀਆਂ ਨੇ, ਫਿਰ ਤੈਨੂੰ ਹੀ ਬੰਨ੍ਹਦੇ ਨੇ। ਆਪ ਤੋਂ ਮਾੜੇ ਨੂੰ ਹਰ ਇੱਕ ਮਾਰਦਾ ਵਾ। ਆਹ ਝੋਟੀ ਉਧਰੋਂ ਕੱਟਾ, ਉਹਨੂੰ ਮਾਰਦੇ ਨੇ ਕੱਟੀ ਨੂੰ। ਹਟ। ਹਟ। ਤੈਨੂੰ ਹੀ ਛੱਡੂ, ਤੈਨੂੰ ਹੀ ਛੱਡੂ, ਬੜ ਗਾਣਾ ਪਾ।
ਬਾਹਰੇ ਨਾ ਉਹ ਹੋ ਗਿਆ, ਮੀਂਹ ਨਾਲ ਗਿੱਲਾ ਵਾਲਾ ਪਿਆ, ਮੈਂ ਠੰਡੇ ਥਾਂ ਠੰਡ ਲੱਗਦੀ ਹੈ, ਤਾਂ ਮੈਂ ਤੇ ਖੁੱਲੀ ਚ ਬੰਨੀਆਂ ਹੋਈਆਂ ਨੇ। ਅਜੇ ਗਾਰਾ ਹੋ ਗਿਆ ਬਾਹਰ, ਸੁੱਕਿਆ ਨਹੀਂ ਹੈਗਾ। ਹਾਏ, ਇੱਧਰ ਹੋ ਜਾ। ਹਾਂ। ਫੜ। ਬਸ ਬਸ, ਛੋਟਾ ਪਵਾ ਹੁੰਦਾ ਤੰਗ ਕੋਲ। ਖੜ ਜਾ, ਖੜ। ਥੱਲੇ ਨੂੰ ਕਰ ਲੈ ਮੂੰਹ, ਢਿੱਲਾ ਕਰਾ ਲਾ ਰੱਸਾ। ਤੈਨੂੰ ਤੇ ਇੱਥੇ ਦਾਣਾ ਪਾਉ, ਧਾਰ ਚੋ ਕੇ ਬੰਨੂ ਅੰਦਰ ਤੂੰ ਤਾਂ। ਚਲੋ ਜੀ, ਪਹਿਲਾਂ ਦਾਣਾ ਪਾ ਦਈਏ, ਫਿਰ ਮਿਲਦੇ ਹਾਂ। ਆਪਣਾ ਗੇਟ ਆ ਗਿਆ, ਸ਼ਟਰ ਆ ਗਿਆ ਗੱਡੀ ਵਾਲੇ ਦਾ। ਸ਼ਟਰ ਲੱਗ ਜੂਗਾ, ਭਾਈ ਲਾ ਜਾਣਗੇ ਗੱਡੀ ਵਾਲੇ ਦਾ ਸ਼ਟਰ। ਤੇ ਇੱਧਰ ਆਪਣੇ ਕੰਮ ਧੰਦੇ ਚੱਲਦੇ ਨੇ। ਸਰਦਾਰ ਜੀ ਲੈ ਕੇ ਜਾਂਦੇ ਨੇ ਕੁਰਸੀ, ਤੇ ਦੂਜੀ ਜੋੜੀ ਹਜੇ ਕਮਰੇ ਦੀ ਬਣੀ ਨਹੀਂ, ਤੇ ਉਹ ਸਾਡੇ ਪਿੰਡ ਵਾਲੇ ਬਣਾਉਣਗੇ, ਇਹ ਹੋਰ ਕਿਤੋਂ ਬਣਵਾਇਆ, ਉਹ ਸਾਈਡ ਹੁਣ ਬਣਾਉਂਦੇ ਨਹੀਂ ਹੈਗੇ, ਇਸ ਕਰਕੇ। ਹੁਣ ਚਾਹ ਬਣਾਈਏ, ਪਹਿਲਾਂ ਚਾਹ ਪੀਂਦੇ ਨੇ, ਫਿਰ ਲਾਉਣਗੇ ਸਾਈਡ ਸ਼ਟਰ।
ਮੀਂਹ ਦਾ ਥੋੜਾ ਲੱਗਿਆ ਤੇ ਹੁਣੀ ਬਣਾਇਆ ਨਵਾਂ ਗਿੱਲਾ ਜਿਹਾ ਨਿਕਲ ਪਿਆ। ਤਾਂ ਇੱਧਰ ਗਾਰਾ ਜਿਹਾ ਹੋ ਗਿਆ ਮੀਂਹ ਨੇ। ਮੀਂਹ ਤਾਂ ਗੜੇ ਗੁੜੇ ਬਾਹਲੇ ਪਏ ਨੇ, ਬਾਹਲਾ ਮੀਂਹ ਪੈ ਗਿਆ ਤਾਂ।
ਬੂਟੇ ਵਾਲੇ ਨੇ ਮਣੀ ਪਾਈ ਬੈਠੇ।
ਬੜਾ ਹਿਰਦਾ ਗੜੇ ਬਾਹਲੇ ਨੇ, ਐ ਨੇ ਕਹਿੰਦੇ ਨੇ। ਗੱਲ ਕਰ ਹਜੇ ਕਣਕ ਨਿਸਰਦੀ ਸੀਗੀ।
ਨੁਕਸਾਨ ਹੀ ਹੋ ਗਿਆ।
ਬਸ ਕੋਈ ਨੁਕਸਾਨ ਹੈਗਾ ਤਾਂ ਹੈਗਾ, ਮੈਂ ਛੱਤ ਬਣਦਾ ਬਾਅਦ ਚ ਪਤਾ ਲੱਗੂ ਕਿਉਂ ਹਜੇ ਤਾਂ ਕੱਚੇ ਨਾਲੇ ਕੋਈ ਪਤਾ ਨਹੀਂ ਲੱਗਿਆ।
ਤਾਂ ਦੇ।
ਵਿੱਚ ਗੱਡੀਆਂ ਚੋਂ ਕੱਢੇ ਪਏ ਨੇ ਗੜਿਆਂ ਨੇ। ਚਾਦਰ ਪਤਾ ਨਹੀਂ ਲਵਾਈ।
ਲੋ ਜੀ, ਆਪਣੇ ਕੰਮ ਧੰਦੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਤੇ ਮੈਂ ਧਾਰਾਂ ਕੱਢਣ ਜਾਣਾ ਸੀ ਹੁਣ। ਬਗਾਨੇ ਬੰਦਿਆਂ ਤੋਂ ਮੱਝਾਂ ਵੀ ਡਰਦੀਆਂ ਨੇ, ਕਿਉਂਕਿ ਹੁਣ ਉਹ ਖੜਕਾ ਵੀ ਕਰਨਗੇ, ਹਥੌੜੀਆਂ ਥੂੜੀਆਂ ਮਾਰਨਗੇ। ਪਹਿਲਾਂ ਮਾਰ ਕੇ ਹਟੇ ਨੇ ਵਿਚਾਰੇ, ਪਤਾ ਹਨਾ। ਤਾਂ ਕਰਕੇ ਮੈਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ ਵੀ ਕਿਵੇਂ ਜੇ ਕੰਮ ਕਰਾਂ ਕੋਈ। ਇੰਨੇ ਭਾਂਡੇ ਭੁੰਡੇ ਮਾਂਜ ਲੈਣੀ ਹੈਗੀ। ਧਾਰਾਂ ਦਾ ਵੀ ਟਾਈਮ ਹੋਇਆ ਪਿਆ, 5:15 ਹੋਏ ਪਏ ਨੇ। ਕੱਲ੍ਹ ਤਾਂ ਮੈਂ ਹਜੇ ਵੇਲੇ ਇੱਕ ਦੀ ਕੱਢ ਲਈ ਸੀਗੀ। ਚਲੋ ਜੀ, ਆਪਾਂ ਚੱਲਦੇ ਹਾਂ ਮੱਝਾਂ ਵੱਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵੀਡੀਓ the and ਇੱਥੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।